ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜੋਤਜੀਤ ਕੌਰ ਹੈ। ਮੈਂ ਚੌਥੀ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਹੈ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇੱਕ ਕਵਿਤਾ ਲੈ ਕੇ ਪੇਸ਼ ਹੋਈ ਹਾਂ। ਸੁਣ ਕੇ ਅਸ਼ੀਸ਼ ਬਖਸ਼ਣਾ ਜੀ। ਅੰਮ੍ਰਿਤ ਦੀ ਦਾਤ ਲੈ ਕੇ ਦਸਵੇਂ ਗੁਰਾਂ ਦੇ ਪਾਸੋਂ ਦੀਪੇ ਤੋਂ ਦੀਪ ਸਿੰਘ ਸੱਜ ਕੇ ਤਿਆਰ ਹੋਇਆ। ਭਾਈ ਮਨੀ ਸਿੰਘ ਜੀ ਕੋਲੋਂ ਗੁਰ ਗਿਆਨ ਲੈ ਕੇ ਕੀਰਤਨ ਕਰਦਿਆਂ ਨਾ ਰੁਸ਼ਨਾਰ ਹੋਇਆ। ਵੱਡਾ ਵਿਦਵਾਨ ਉਹ, ਵਧੀਆ ਲਿਖਾਰੀ ਉਹ, ਚਾਰ ਬੀੜਾਂ ਲਿਖੀਆਂ ਤੇ ਵੱਡਾ ਉਪਕਾਰ ਹੋਇਆ। ਗਿਆਨੀ ਉਹ, ਧਿਆਨੀ ਉਹ, ਸੁੰਦਰ ਸੁਡੌਲ ਉਹ, ਲੋੜ ਪਈ ਤਾਂ ਸੂਰਮਾ ਜੰਗ ਨੂੰ ਤਿਆਰ ਹੋਇਆ। 12 ਮਿਸਲਾਂ 'ਚ ਜਦੋਂ ਵੰਡਿਆ ਸੀ ਖਾਲਸਾ, ਮਿਸਲ ਸ਼ਹੀਦ ਦਾ ਮੁੱਖ ਜਥੇਦਾਰ ਸੀ। ਧਾੜਵੀ ਵਿਦੇਸ਼ੀਆਂ ਦੇ ਅੱਗੇ ਡਟ ਜਾਂਦਾ ਸੀ, ਪਰ ਵੈਰੀਆਂ ਦੇ ਲਈ ਬਣ ਜਾਂਦਾ ਲਲਕਾਰ ਸੀ। ਹਰਮੰਦਰ ਦੀ ਬੇਅਦਬੀ ਸਹਾਰ ਕਿਵੇਂ ਜਾਂਦਾ ਯੋਧਾ, ਅਣਖੀ ਦੀ ਅਣਖ ਨੂੰ ਤਾਂ ਇੱਕ ਵੰਗਾਰ ਸੀ। ਵੱਖੋ ਵੱਖ ਨਗਰਾਂ ਤੋਂ ਸਿੰਘ ਜਥੇਬੰਦ ਹੋ ਕੇ ਦਮਦਮਾ ਸਾਹਿਬ ਵੱਲੋਂ ਚੱਲੇ ਬੇਸ਼ੁਮਾਰ ਸੀ। ਤਰਨ ਤਾਰਨ ਪਹੁੰਚ ਕੇ ਸੀ ਸਿੰਘਾਂ ਅਰਦਾਸ ਕੀਤੀ, ਖਿੱਚ ਕੇ ਲਕੀਰ ਖੰਡੇ ਬਾਬੇ ਵਖਿਆਣ ਕੀਤਾ। ਟੱਪ ਲੈ ਲਕੀਰ ਜਿਹਨੂੰ ਚਾਅ ਹੈ ਸ਼ਹੀਦੀਆਂ ਦਾ, ਦੇਖੋ ਬਾਬੇ ਅਜਬ ਹੀ ਕੈਸਾ ਫਰਮਾਨ ਕੀਤਾ। ਸਿੰਘ ਸਾਰੇ ਟੱਪ ਲੀਕ ਬੀਰਤਾ ਸਬੂਤ ਦਿੱਤਾ, ਲਾਜ ਰੱਖੀ ਅੰਮ੍ਰਿਤ ਦੀ ਕੌਤਕ ਮਹਾਨ ਕੀਤਾ। ਗਿਣਤੀ ਦੇ ਸਿੰਘ ਲੱਖਾਂ ਨਾਲ ਪਿਆ ਜੂਝਣਾ, ਟੁੱਟ ਗਏ ਵੈਰੀ ਉੱਤੇ ਜੰਗ ਘਮਸਾਨ ਦੇ। ਦੋ ਧਾਰਾ ਖੰਡਾ ਫੜ 18 ਸੇਰ ਕੱਚੇ ਦਾ ਜੋ ਬਾਬਾ ਜੀ ਨੇ ਵੈਰੀਆਂ ਦੇ ਆਹੂ ਸੰਨ ਲਾਹ ਦਿੱਤੇ। ਸੀਸ ਜਦ ਲੱਥ ਗਿਆ ਤਲੀ ਉੱਤੇ ਧਰ ਲਿਆ ਖੰਡੇ ਨੇ ਤਾਂ ਦੁਸ਼ਮਣਾਂ ਨੂੰ ਜਲਵੇ ਦਿਖਾ ਦਿੱਤੇ। ਟੁੱਟ ਗਏ ਹੌਸਲੇ ਤੁਰਕਾਂ ਦੀ ਫੌਜ ਵਾਲੇ, ਲੋਥਾਂ ਦੇ ਢੇਰ ਬਾਬੇ ਵੱਢ ਵੱਢ ਲਾ ਦਿੱਤੇ। ਹੋਇਆ ਸ਼ਹੀਦ ਪਰ ਕਰਮਾਂ 'ਚ ਆਣ ਡਿੱਗਾ, ਗੁਰੂ ਦੇ ਚਰਨਾਂ 'ਚ ਸੀਸ ਟਿਕਾ ਦਿੱਤੇ। ਦੋ ਧਾਰਾ ਖੰਡਾ ਅੱਜ ਸਾਂਭਿਆ ਅਕਾਲ ਤਖਤ, ਰੋਜ਼ ਸ਼ਾਮ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ। ਧਰਮ ਈਮਾਨ ਖਾਤਰ, ਕੌਮ ਦੀ ਸ਼ਾਨ ਖਾਤਰ, ਪਾਉਣ ਜੋ ਸ਼ਹੀਦੀ ਮਰਜ਼ੀ ਬੜੇ ਕਹਾਏ ਜਾਂਦੇ। ਪਿਤਾ ਦਸ਼ਮੇਸ਼ ਜੀ ਦੇ ਸਿੰਘਾਂ ਦੀ ਤਾਂ ਸ਼ਾਨ ਇਹੋ, ਸੀਸ ਭਾਵੇਂ ਚਲਾ ਜਾਵੇ ਸਿਦਕ ਨਿਭਾਏ ਜਾਂਦੇ। ਜ਼ਾਲਮਾਂ ਦੀ ਮੜ੍ਹੀ ਉੱਤੇ ਦੀਵਾ ਵੀ ਨਾ ਬਲਿਆ ਕੋਈ, ਦੀਸ਼ ਸ਼ਹੀਦਾਂ ਦੇ ਤਾਂ ਪੁਰਬ ਮਨਾਏ ਜਾਂਦੇ, ਦੀਸ਼ ਸ਼ਹੀਦਾਂ ਦੇ ਤਾਂ ਪੁਰਬ ਮਨਾਏ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।